ਡਾਕਟਰ ਸਾਹਿਬ, ਤੁਸੀਂ ਵਿਜ਼ਿਟ ਕੀਤਾ ਹੈਗਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਹੈਗਾ, ਤੁਸੀਂ ਲੋਕਾਂ ਦੀ ਸਾਰ ਲਈ ਹੈ, ਪੁੱਛਿਆ ਵੀ ਹੈਗਾ, ਕਿਸ ਤਰ੍ਹਾਂ ਮਤਲਬ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਦੀ ਮੈਡੀਕਲ ਟੀਮਾਂ ਕਿੱਥੇ ਕਿੱਥੇ ਲੱਗੀਆਂ ਹੈਗੀਆਂ ਤੇ ਕੀ ਪ੍ਰਬੰਧ ਜਿਹੜੇ ਹੈਲਥ ਡਿਪਾਰਟਮੈਂਟ ਵੱਲੋਂ ਕੀਤੇ ਗਏ ਹੈਗੇ, ਡਾਕਟਰ ਸਾਹਿਬ?
ਹਾਂ, ਜਿਹੜਾ ਇੱਥੇ ਪਾਣੀ ਆਇਆ ਹੈਗਾ, ਐਕਚੁਅਲੀ ਇਹ ਫਲੱਡ ਤੇ ਨਹੀਂ ਹੈ, ਵਾਟਰ ਲੌਗਿੰਗ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਕੋਈ ਵੀ ਪ੍ਰੋਬਲਮ ਹੈ, ਜਿਹੜੀ ਹੈਲਥ ਨਾਲ ਇਸ਼ੂਜ਼ ਹੈਗੇ ਆ, ਉਹਦੇ ਲਈ ਮੈਡੀਕਲ ਟੀਮਸ ਲਗਾਤੀਆਂ। ਮੇਰੇ ਐਸਐਮਓ ਇੰਚਾਰਜ ਨੇ ਮਮਦੋਟ ਦੇ ਇੱਥੇ ਡਾਕਟਰ ਰਾਜੂ, ਬਹੁਤ ਅੱਛਾ ਇਹਨਾਂ ਨੇ ਪ੍ਰਬੰਧ ਕੀਤਾ। ਸਾਰੀਆਂ ਮੈਡੀਕਲ ਟੀਮਸ ਜਿਹੜੀਆਂ ਵੱਖ-ਵੱਖ ਥਾਵਾਂ ਤੇ ਬੈਠ ਕੇ ਜਿਹੜਾ ਕਿ ਸਰਵਿਸਿਜ਼ ਦੇ ਰਹੀਆਂ ਤੇ ਕੋਈ ਇੰਨੇ ਇਸ਼ੂਜ਼ ਵੀ ਨਹੀਂ ਹੈ ਹਜੇ ਮਰੀਜ਼ ਦੇ, ਕੋਈ ਖਾਸ ਇਦਾਂ ਦੀ ਕੋਈ ਮੇਜਰ ਡਿਜ਼ੀਜ਼ ਨਹੀਂ ਹੈ ਜਿਸ ਤਰ੍ਹਾਂ ਗੈਸਟ੍ਰੋਐਂਟਰਾਈਟਿਸ ਜਾਂ ਸਕਿਨ ਦੀ। ਜਨਰਲ ਜੇ ਪੇਸ਼ੈਂਟਸ ਆ ਰਹੇ ਆ ਤਾਂ ਬੜਾ ਅੱਛੀ ਤਰ੍ਹਾਂ ਜਿਹੜਾ ਮੈਨੇਜ ਐਸਐਮਓ ਸਾਹਿਬ ਕਰਦੇ ਪਏ ਆ।
ਡਾਕਟਰ ਸਾਹਿਬ, ਪਾਣੀ ਦਾ ਲੈਵਲ ਕਿੰਨਾ ਕੁ ਦੇਖਦੇ ਹੋ ਹਾਲੇ ਜਿਹੜਾ ਕਿ ਪਾਣੀ ਲੈਵਲ ਕਿੰਨਾ ਕੁ ਹੈਗਾ ਤੇ?
ਵੈਸੇ ਤਾਂ ਜਿਸ ਤਰ੍ਹਾਂ ਦੱਸ ਰਹੇ ਸਰਪੰਚ ਸਾਹਿਬ ਵੀ ਪਾਣੀ ਰਿਸੀਡ ਕੀਤਾ ਹੈ, ਪਹਿਲੇ ਨਾਲੋਂ ਥੱਲੇ ਚਲਾ ਗਿਆ ਪੱਧਰ ਤੇ ਹੋਪਫੁਲੀ ਜੇ ਪਾਣੀ ਦਾ ਨਾ ਅੱਗੇ ਬਹਾਵ ਆਇਆ ਤੇ ਇਹ ਬੈਟਰ ਹੋ ਜਾਊਗਾ। ਮੇਰਾ ਖਿਆਲ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਮੇਬੀ ਇੱਕ ਹਫ਼ਤਾ ਲੱਗੇਗਾ ਤਾਂ ਪਾਣੀ ਜਿਹੜਾ ਹੈ ਬਿਲਕੁਲ ਥੱਲੇ ਚਲਾ ਜਾਏਗਾ ਤੇ ਕੋਈ ਐਸੀ ਮੇਜਰ ਕੋਈ ਡਿਫਿਕਲਟੀ ਨਹੀਂ ਹੈਗੀ ਸਾਡੇ ਵਾਸਤੇ ਮੈਨੇਜ ਕਰਨਾ।
Doctor Sahib, vector borne and water borne disease ਵਾਸਤੇ ਵੀ ਕੋਈ ਇੰਤਜ਼ਾਮ ਕੀਤੇ ਹੈਗੇ ਜੀ?
ਹਾਂਜੀ, ਉਹ ਤੇ ਟੀਮਾਂ ਪਹਿਲਾਂ ਹੀ ਲੱਗੀਆਂ ਹੋਈਆਂ, ਸੋ ਦਵਾਈਆਂ ਵੀ ਹੈਗੀਆਂ, fogging, anti larval plus chlorine tablets, everything is in surplus. ਬਾਕੀ ਮੈਂ ਸਟੇਟ ਲੈਵਲ ਤੇ ਵੀ ਗੱਲ ਕੀਤੀ ਹੋਈ ਹੈ, ਜੇ ਕੋਈ ਹੋਰ ਚੀਜ਼ ਦੀ ਲੋੜ ਹੈ, ਐਸਐਮਓ ਸਾਹਿਬ ਵੱਲੋਂ ਡਿਮਾਂਡ ਆਏਗੀ ਤਾਂ ਉਹ ਟਾਈਮ ਤੋਂ ਪਹਿਲਾਂ ਹੀ ਮੈਂ ਪ੍ਰੋਕਿਉਰ ਕਰਵਾ ਕੇ ਦੇ ਦਾਂਗੀ। So no issues on this regard, surplus ਹੈ medicine, all equipment, everything is ready.
ਕੀ ਇੰਤਜ਼ਾਮ ਕੀਤੇ ਗਏ ਜਿਹੜੇ?
ਹਾਂ, ਜੇ ਕੋਈ ਇੱਥੇ ਪ੍ਰੈਗਨੈਂਟ ਲੇਡੀ ਹੈ, ਜਿਹੜੀ ਹੁਣ ਸਰਪੰਚ ਸਾਹਿਬ ਨੂੰ ਮੈਂ ਗੱਲ ਕਰ ਲਈ ਹੈ, ਕੋਈ ਵੀ ਕੇਸ ਇਸ ਤਰ੍ਹਾਂ ਦਾ ਜਿਹੜੀ ਪ੍ਰੈਗਨੈਂਟ ਹੈ, ਕੋਈ ਵੀ ਪ੍ਰੋਬਲਮ ਹੈ ਹਨੇਰ ਸਵੇਰ ਵੀ, ਉਹ ਮੇਰੇ ਐਸਐਮਓ ਨੂੰ ਕਾਲ ਕਰਕੇ ਅਸੀਂ ਉਹਨਾਂ ਨੂੰ ਇਮੀਡੀਏਟਲੀ ਸੀਐਚਸੀ ਮਮਦੋਟ ਵਿੱਚ ਸ਼ਿਫਟ ਕਰ ਲਵਾਂਗੇ। ਬੇਸ਼ੱਕ ਪੇਸ਼ੈਂਟ ਨੂੰ 15 ਦਿਨ ਉੱਥੇ ਸਟੇ ਕਰਨਾ ਪਵੇ, ਅਸੀਂ ਉਹਦਾ ਪੂਰਾ ਮੈਡੀਕਲੀ ਉਹਦੀ ਦੇਖਭਾਲ ਕਰਾਂਗੇ। ਬਾਕੀ ਜਿਹੜਾ ਬੋਟ ਸਿਸਟਮ ਤੇ ਜਿਹੜੀ ਐਂਬੂਲੈਂਸ ਹੈ, ਉਹਦਾ ਅਰੇਂਜਮੈਂਟ ਕੀਤਾ ਹੋਇਆ। ਇਨ ਕੇਸ ਸਾਨੂੰ ਡਾਇਰ ਐਮਰਜੈਂਸੀ 'ਚ ਉਹਨਾਂ ਦੇ ਘਰ ਵੀ ਜਾਣਾ ਪੈਂਦਾ, ਸੋ ਮੇਰੀ ਟੀਮ ਮੂਵ ਕਰਕੇ ਉਹਨਾਂ ਨੂੰ ਜਿਹੜੀ ਸਰਵਿਸਿਜ਼ ਦੇਵੇਗੀ।